ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਕਰਿਆੜ ਵਾਲਾ ਬਾਈ ਬਬਲੂ ਕੋਲੇ ਪਹੁੰਚੇ ਆ। ਸਵੇਰ ਦੇ ਟਾਈਮ, ਚੁਆਈ ਦੇ ਟਾਈਮ ਆਪਾਂ ਵੀਡੀਓ ਕਵਰ ਕਰਨ ਲੱਗੇ ਆ ਤੇ ਅੱਜ ਤੁਹਾਨੂੰ ਰੈਡੀ ਦੁੱਧ ਵਾਲੀਆਂ ਦੋ ਬੈੜਾਂ ਦਿਖਾ ਦਿਆਂ, ਗੱਲਬਾਤ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਬਲੂ?
ਹਾਂਜੀ ਹਾਂਜੀ, ਵਧੀਆ ਜੀ, ਪੂਰੀ ਪ੍ਰਮਾਤਮਾ ਦੀ ਕਿਰਪਾ ਜੀ।
ਪਹਿਲਾਂ ਤਾਂ ਨੰਬਰ ਨੰਬਰ ਬੋਲੋ ਜੀ ਪਹਿਲਾਂ।
ਨੰਬਰ ਆਪਣਾ ਸੱਤਰ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ ਜੀ।
ਪਿੰਡ ਆਪਣਾ ਜੀ?
ਪਿੰਡ ਕਰਾੜਾ, ਜ਼ਿਲ੍ਹਾ ਬਠਿੰਡਾ, ਸੀ ਰਾਮਪੁਰਾ ਫੂਲ ਜੀ।
ਚੰਗਾ ਚੱਲੀ ਜਾਂਦਾ ਕੰਮ ਕਾਰ ਫਿਰ?
ਪੂਰਾ ਟੌਪ ਤੇ ਹੈ ਜੀ।
ਆਫ ਵੀਡੀਓ ਵੀ ਚੱਲੀ ਜਾਂਦਾ ਵਧੀਆ?
ਹਾਂਜੀ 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 ਹਾਂਜੀ।
ਓਕੇ ਜੀ। ਅੱਛਾ, ਵਧੀਆ ਕੰਮਕਾਰ ਚੱਲੀ ਜਾਂਦਾ ਫਿਰ?
ਹੈ ਜੀ, ਪੂਰਾ ਕੰਮ ਇਹ ਰੈਡੀ ਦੁੱਧ ਵਾਲੇ ਅੱਜ ਹੀ ਤਿਆਰ, ਜਿਹੜਾ ਬੰਦਾ ਮਿਣ ਕੇ ਲਿਆ ਸਕਦਾ ਜੀ ਦੋਨੇ ਗਾਈਆਂ।
ਵਧੀਆ ਚੱਲੀ ਜਾਂਦਾ ਕੰਮਕਾਰ? ਓਕੇ ਓਕੇ।
ਹਾਂਜੀ
ਕਿੰਨਾ ਕਿੰਨਾ ਕੁ ਦੁੱਧ ਆ ਦੋਨਾਂ ਥੱਲੇ ਫਿਰ?
ਬਾਈ ਜੀ, ਜਿਹੜੀ ਵੱਡੀ ਆ ਪਹਿਲੇ ਨੰਬਰ ਤੇ ਕਾਲੀ ਬੱਸੀ, ਵੀਹ ਕਿਲੋ ਬੋਲਾ ਮਿਣ ਕੇ ਲੈ ਜੇ ਬੰਦਾ, ਅੱਜ ਕੱਚੇ ਨਾੜੂਏ ਤੇ ਆ, ਅੱਜ ਚੌਥਾ ਪੰਜਵਾਂ ਦਿਨ ਸੂਈ ਨੂੰ ਆ।
ਹੂੰ ਹੂੰ ਚਲੋ ਪਹਿਲਾਂ ਨਾਮ ਐਡਰੈਸ, ਪਹਿਲਾਂ ਨਾਮ ਐਡਰੈਸ ਬੋਲ ਦਿਓ।
ਨਾਮ ਬਾਈ ਬਬਲੂ ਆ, ਪਿੰਡ ਕਰਾੜਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਜੀ।
ਨੰਬਰ ਵੀਰੇ?
ਨੰਬਰ ਆਪਣਾ ਸੱਤਰ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ ਜੀ।
ਨੇੜੇ ਆਪਣੇ ਪਸ਼ੂ ਮੰਡੀ ਜਿਹੜੀ ਰਾਮਪੁਰਾ ਤੇ ਤਪਾ।
ਹਾਂ, ਰਾਮਪੁਰਾ ਪਸ਼ੂ ਮੰਡੀ ਹੈ ਜੀ।
ਓਕੇ, ਅੱਜ ਦਿਖਾਉਣ
ਆਹ ਛੇ ਫੁੱਟ ਹਾਈਟ ਹੋਊ ਗਾਂ ਦੀ ਜੀ, ਬਹੁਤ ਵੱਡੀ ਹਾਈਟ ਆ। ਪਹਿ ਪਹਿਲੇ ਸੂਏ ਨੇ ਇਹਨੇ ਛੱਬੀ ਕਿਲੋ ਦੁੱਧ ਦਿੱਤਾ ਵਾ ਜੀ, ਅੱਜ ਵੀਹ ਕਿਲੋ ਰੈਡੀ ਆ, ਕੋਈ ਮਿਣ ਕੇ ਲੈ ਜੇ ਚਾਹੇ ਦੋ ਡੰਗ ਜੀ।
ਹੂੰ ਕਿੰਨੇ ਦਿਨਾਂ ਦੀ ਸੂਈ ਵੀ ਆ?
ਬਾਈ ਇਹਨੂੰ ਚੌਥਾ ਪੰਜਵਾਂ ਦਿਨ ਅੱਜ ਸੂਈ ਨੂੰ, ਹੁਣ ਬੋਲਾ ਹੈ ਥੱਲੇ ਵੀਹ ਕਿਲੋ।
ਬਾਕੀ
ਕੱਲ ਦੀ ਭੋਰਾ ਪੂਰਾ ਸਾਫ਼ ਕਰੀ ਆ ਬੈਠ ਕੋਈ ਹੁਣ ਵੀਡੀਓ ਕਰਾਈ ਤੋਂ ਬਾਅਦ ਆਪਾਂ ਸਾਫ਼ ਕਰਾਂਗੇ, ਚਾਹੇ ਨੌ ਵੱਜ ਜਾਣ ਚਾਹੇ ਦਸ ਵੱਜ ਜਾਣ, ਹੱਥ ਨੇ ਵਾਲਾ ਟਾਈਮ ਤੋਂ ਟਾਈਮ ਆ ਕੇ ਚੋਲੇ ਤਾਂ ਗਾਰੰਟੀ ਹੋਊ ਬੈਠ ਦੀ ਬਈ।
ਸਾਫ। ਓਕੇ ਜੀ, ਓਕੇ ਜੀ, ਓਕੇ ਜੀ। ਬਾਕੀ ਦੀ ਗੱਲ ਯਾਰ, ਫਾੜੀ ਵਾਲਾ ਆਰਡਰ ਹੈਗਾ ਹਨਾ, ਸੂਆ ਰੇ ਨਾਲ ਦੂਜਾ ਗਾ, ਐ ਨਹੀਂ ਵੀ ਤੀਜੇ ਨੂੰ ਦੂਜਾ ਕਹੀ ਜਾਵਾਂਗੇ। ਚੰਗੀ ਹੈ ਜੀ। ਬਾਕੀ ਲੇਵਾ ਲੂਵਾ ਚਵਾਈ ਆਪਾਂ ਸਵੇਰ ਦੇ ਅੱਠ ਵਜੇ ਵੀਡੀਓ ਕਵਰ ਕਰ ਰਹੇ ਹਾਂ, ਠੀਕ ਹੈ ਜੀ। ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ ਚਵਾਈ ਦੀ। ਚਵਾਈ ਇਹਨਾਂ ਦੀ ਹੋਣੀ ਬਾਕੀ ਹੈਗੀ। ਚੰਗੇ ਥਣ ਹਵਾਨੇ ਦੀਆਂ ਆ ਗਈਆਂ ਤੇ ਚੰਗੇ ਕੱਦ ਕਾਠ ਦੀਆਂ ਆ ਗਈਆਂ। ਸੂਆਂ 'ਚ ਨਹੀਂ ਵਹਿੜਾਂ, ਵਹਿੜਾਂ 'ਚ ਵਹਿੜਾਂ ਆ ਗਈਆਂ, ਠੀਕ ਆ।
ਪੂਰੇ ਫੁੱਲ ਹਾਈਟ ਦੀਆਂ ਭਰਾ ਮੇਰਾ, ਠੰਡੀਆਂ ਸੀਲ, ਲੈਣਾ ਪਾਈ ਨਾ ਪਾਈ ਮੱਸੂ ਠੰਡੀ।
ਓਕੇ ਜੀ। ਬਾਕੀ ਯਾਰ ਜਾਨ ਜਿੰਦ ਵਾਲੀਆਂ ਹਨਾ।
ਹਾਂ, ਜਾਨ ਦੇਣ ਵਾਲੇ
ਓਕੇ ਜੀ। ਆਹ ਦੇਖੋ ਜੀ, ਪਹਿਲੇ ਨੰਬਰ ਵਾਲੀ ਐਚ ਐਫ ਤੁਹਾਨੂੰ ਦਿਖਾਈ ਆ। ਥਣਾ ਥੁਣਾ ਦੀਆਂ ਇੱਕ ਨੰਬਰ। ਆਹ ਦੇਖੋ ਥਣ ਮੂਹਰ ਦੀ ਦੇਖੋ, ਲਾ ਮਾਰੋ ਫਿਰ ਧਾਰਾਂ।
ਹੁਣ ਪਸਮਾ ਇੱਕ ਨੰਬਰ, ਗਰੰਟੀ ਹੋ ਗਿਆ ਵਾਲੇ ਘਰ ਤੱਕ ਦੀ ਦੁੱਧ ਦੀ ਸਾਰੇ ਕਾਸੇ ਚੋਣ।
ਆਹ ਦੇਖੋ ਜੀ। ਬਾਕੀ ਦੀ ਯਾਰ ਤਸੱਲੀ ਵਾਲਾ ਪਸ਼ੂ ਲਿਆਉਣਾ ਚਾਹੀਦਾ ਹਨਾ।
ਹਾਂ ਲੈ
ਦੂਜਾ ਜੋ ਮਾਰਦੇ ਵੀਰੇ, ਤਸੱਲੀ ਵਾਲਾ ਕੰਮ ਆ ਯਾਰ ਹਨਾ। ਦੋ ਮਿੰਟਾਂ ਚ ਹੋ ਕੇ ਬੰਦਾ ਉੱਠ ਖੜੂਗਾ।
ਲੈ ਮੈਂ ਕਿਹਾ ਬਾਹਲੀ ਬੋਲੀ ਆ ਬਈ, ਟੂ ਵਰਗੀ ਬੋਲੀ ਆ। ਮੈਂ ਕਿਹਾ ਲੱਤ ਸੜ ਕਰ ਦੇ ਤਾਂ ਵੀ ਜ਼ਿੰਮੇਵਾਰੀ ਹੈ। ਲੈ ਪੈਸੇ ਦਾ ਮੁੱਲ ਕੁਛ ਮਰਜ਼ੀ ਕਰਾ ਜਾਈਏ ਬਈ, ਸਤਾਸੀ ਹਜ਼ਾਰ ਰੁਪਏ ਦੀ ਬੈਠ ਦੇ ਦਾਂਗੇ।
ਪੈਸੇ ਦੱਸੋ ਬਾਈ ਇਹਦੇ। ਹੂੰ ਸਤਾਸੀ ਹਜ਼ਾਰ ਚੋਂ ਮਾਨਤਾਨ।
ਹਾਂ, ਵੀਹ ਕਿਲੋ ਅੱਜ ਖਰਾ ਮਿਣ ਕੇ ਲੈ ਜੇ, ਤੀਹ ਕਿਲੋ ਦੁੱਧ ਦੀ ਗਰੰਟੀ ਲੈ, ਤੀਹ ਕਿਲੋ ਦੁੱਧ ਦੇਣਾ ਪੂਰਾ ਬੈਠ ਦੇ ਨੈਟ ਫਿੱਟ, ਮਾਨਤਾਨ ਹੋ ਜੂ ਬਈ।
ਹੂੰ ਓਕੇ, ਮਾਨਤਾਨ ਹੋ ਜੂ। ਹੁਣ ਦੋ ਨੰਬਰ ਜਰਸੀ।
ਦੋ ਨੰਬਰ ਜਰਸੀ ਆਪਣਾ ਮੇਰਾ ਪੰਜਾਬ ਵਾਲੀ ਫੁੱਲ ਹਾਈਟ ਦੀ।
ਹੂੰ।
ਇਹਨੂੰ ਅੱਜ ਦੇ ਦਸ ਦਿਨ ਹੋ ਗਏ ਸੂਈ ਨੂੰ ਬਾਈ, ਮਗਰ ਬੱਚਾ ਗਾ।
ਤੇ ਕਿੰਨਾ ਦੁੱਧ ਆ ਬਾਈ ਹੁਣ?
ਦੁੱਧ ਹੁਣ ਦੇ ਥੱਲੇ ਉੱਨੀ ਕਿਲੋ ਜਮਾ ਕੰਡੇ ਵਾਲਾ ਮਿਣ ਕੇ ਲੈ ਜੇ, ਦੋ ਡੰਗ ਚੋ ਕੇ ਅਗਲਾ।
ਖੋਲੋ ਜੀ ਇਹਨੂੰ ਵੀ ਚੰਗਾ। ਤੇ ਮਗਰ ਕੀ ਆ ਵੀਰੇ ਇਹਦੇ?
ਮਗਰ ਇਹਦੇ ਬੱਚਾ ਬਈ।
ਦੋਨਾਂ ਦੇ ਮਗਰ ਬੱਚੇ ਹੀ ਆ ਗਏ ਫਿਰ।
ਹਾਂ ਬਈ, ਰੈਡੀ ਦੁੱਧ ਚਾਲੀ ਕਿਲੋ, ਕੋਈ ਦੋਨਾਂ ਥੱਲੋਂ ਮਿਣ ਕੇ ਲੈ ਜੇ, ਕਿਸੇ ਜੋੜਾ ਲੈਣਾ ਤਾਂ ਹੁਣ।
ਓਕੇ ਜੀ। ਤੇ ਅੱਜ ਇਹ ਥੱਲੇ ਵੀਹ ਕਿਲੋ ਹੈ।
ਇਹਦੇ ਥੱਲੇ ਵੀਹ ਕਿਲੋ ਆ।
ਕਿੰਨੇ ਕੁ ਦਿਨਾਂ ਦਾ ਸੂਆ ਬਾਈ ਇਹਦਾ?
ਇਹਦਾ ਬਈ ਸੂਆ ਅੱਜ ਦਸ ਦਿਨ ਹੋ ਗਏ, ਇਹਨੇ ਪੱਚੀ ਕਿਲੋ ਦੁੱਧ ਦੇਣਾ ਭਰਾ ਮੇਰੇ, ਹਾਲੇ ਪੀਣ ਤੇ ਚੱਲੀ ਜਾਂਦੀ ਹੈ ਮਗਰੋਂ।
ਤੇ ਬਬਲੂ? ਓਕੇ ਜੀ, ਓਕੇ ਓਕੇ। ਦੁੱਧ ਤਾਂ ਵਧਣਾ ਇਹਨੇ।
ਹਾਂ,
ਬਾਕੀ ਦੀ ਗੱਲ ਮਗਰ ਬੱਚਾ ਤੇ ਜੇਰ ਦੋਨਾਂ ਦੀ ਕੰਪਲੀਟ ਆ ਬਾਈ।
ਜੇਰ ਦੀ ਗਾਰੰਟੀ ਹੈ ਫੁੱਲ ਵਾਲੇ ਘਰ ਤੱਕ ਦੀ, ਜੇਰ ਕਿਸੇ ਪਸ਼ੂ ਦੇ ਅੰਦਰ ਹੋਵੇ ਆਪਣੇ ਘਰੇ ਚੜਾ ਕੇ ਛੱਡ ਜਾਣਾ।
ਓਕੇ ਜੀ, ਅੱਜ ਦੂਜਾ ਇਹ ਤਾਂ ਫਿਰ ਗਾਰੰਟੀ ਹੋ ਨਹੀਂ ਸਕਦੀ ਹੈ ਨਾ।
ਹਾਂ,
ਓਕੇ ਜੀ, ਚੰਗੀ ਪੰਜਾਬ ਵਾਲੀ ਜਰਸੀ, ਚੰਗੇ ਥਣ ਹਵਾਨੇ ਦੇ ਆ ਦੇਖੋ।
ਪੂਰਾ ਚੰਗਾ ਚੋਣ ਪਸਮਾ।
ਆਪਾਂ ਕਹਿ ਦਿੰਦੇ ਵੀ ਸੂ ਨੂੰ ਸਟਾਰਟ ਹੁੰਦਾ, ਦੇਖੋ ਜੀ ਕਿੱਥੋਂ ਤੱਕਰ ਲੈ ਕੇ ਤੇ ਕਿੱਥੋਂ ਤੱਕਰ ਲੇਵਾ ਪਿਆ। ਫਾੜੀ ਵਾਲੇ ਆਰਡਰ ਆ, ਕੋਈ ਟੁੱਟਵੇਂ ਨਹੀਂ, ਕੋਈ ਲੌਂਕਵੇਂ ਨਹੀਂ। ਚਾਰ ਸਵੇਰੇ ਦੀਆਂ ਚੰਗੀਆਂ ਧਾਰਾਂ ਇਹਦੀਆਂ ਹੀ ਮਾਰ ਕੇ ਦਿਖਾ। ਆ ਲਓ ਜੀ। ਤਾਂ ਓਕੇ, ਬੱਚਾ ਲਾਉਣ ਦੀ ਇਹਨੂੰ ਵੀ ਨਹੀਂ ਲੋੜ ਹੈ ਨਾ।
ਆਹ ਦੇਖ ਲਓ ਚੋਣ ਇਹਦਾ ਜਰਸੀ ਦਾ ਵੀ ਜੀ, ਲੋੜ ਹੀ ਨਹੀਂ। ਮੈਂ ਕਿਹਾ ਬਾਈ ਯਾਰ ਆਪਾਂ ਕੁਆਲਿਟੀ ਲਵਾਂਗੇ। ਲੈ ਲੈ,
ਓਕੇ ਜੀ, ਕਿਉਂ ਕਿਸੇ ਭੈਣ ਭਰਾ ਦੀਆਂ ਲੱਤਾਂ ਤੜਾਉਣੀਆਂ ਹਨਾ।
ਨਹੀਂ ਨਹੀਂ ਬਾਈ, ਆਪਣੇ ਪਸ਼ੂ ਪਤਾ ਕੀ ਚੱਕਰ ਆ, ਜਿਹੜਾ ਪਸ਼ੂ ਆਪਾਂ ਲਵਾਂਗੇ ਨਾ ਤਾਂ ਆਪਣੇ ਪਸ਼ੂ ਨੂੰ ਨਿਆਣਾ ਪਾਉਣ ਦੀ ਲੋੜ ਆ ਤੇ ਨਾ ਪਸ਼ੂ ਛੱਡਣ ਦੀ ਲੋੜ ਆ,
ਹੂੰ ਹਾਂਜੀ। ਹੂੰ ਯਾਰ ਜਿਹੜਾ ਪਸ਼ੂ ਸਹੀ ਹੁੰਦਾ ਉਹ ਤਾਂ ਲੋੜ ਹੀ ਨਹੀਂ ਪੈਂਦੀ।
ਲੋੜ ਹੀ ਨਹੀਂ ਬਾਈ ਯਾਰ।
ਹੂੰ
ਪਹਿਲੀ ਗੱਲ ਆਪਾਂ ਲੱਤ ਸਾੜ ਵਾਲਾ ਪਸ਼ੂ ਲੈਂਦੇ ਹੀ ਨਹੀਂਗੇ।
ਹਾਂਜੀ ਬਾਈ ਜੀ, ਇਹਦੀ ਡਿਮਾਂਡ
ਇਹਦੀ ਡਿਮਾਂਡ ਬਾਈ ਕੁਛ ਮਰਜ਼ੀ ਕਰਾਈ ਜਾਣਾ, ਪਝੱਤਰ ਹਜ਼ਾਰ ਰੁਪਏ ਦੀ ਬੈਠ ਦੇ ਦਾਂ ਭਰਾ ਮੇਰਾ, ਵੀਹ ਕਿਲੋ ਦੁੱਧ ਕੰਡੇ ਵਾਲਾ ਮਿਣ ਕੇ ਲੈ ਜਾਣਾ। ਹੁਣ ਦੇਖ ਲੈ ਲੇਵਾ ਕੁਆਲਿਟੀ।
ਜਾਇ ਰੇਟ ਆ, ਜਮਾ ਜਾਇ ਰੇਟ ਆ ਹਨਾ।
ਹਾਂ ਬਈ,
ਜਮਾ ਜਾਇ ਰੇਟ ਦੇ ਵਿੱਚ ਬੈੜ ਇਹ ਤੁਹਾਨੂੰ ਮਿਲਣੀ ਹੈ ਪਝੱਤਰ ਹਜ਼ਾਰ ਤੇ ਉਹਦਾ ਵੀਰੇ ਕਿੰਨਾ ਸੀ ਦੁਬਾਰਾ ਫੇਰ?
ਉਹਦਾ ਸਤਾਸੀ ਹਜ਼ਾਰ ਰੁਪਇਆ ਬਈ।
ਓਕੇ, ਨੰਬਰ ਫੇਰ ਬੋਲ ਦਿਓ ਵੀਰ।
ਫੁੱਲ ਹਾਈਟ ਦੀਆਂ, ਕੋਈ ਵਜਨ ਵਜੂਦ ਦਾ, ਚੰਗੀਆਂ ਬਹਿਣਾ ਨਸਲ ਕੁਆਲਿਟੀ ਵਾਲੀਆਂ ਬਈ।
ਹੂੰ ਹੂੰ ਨੰਬਰ ਬੋਲਿਓ ਫਿਰ।
ਨੰਬਰ ਆਪਣਾ ਸੱਤਰ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ ਜੀ। ਜੇ ਕਿਸੇ ਨੇ ਆਨਲਾਈਨ ਵੀ ਮੰਗਾਉਣੀ ਵਾਲੇ ਘਰ ਤੱਕ ਦੀ ਗਾਰੰਟੀ ਹੋਊ ਆਪਣੇ ਜੀ।
ਪਿੰਡ ਕਰਿਆੜ ਵਾਲਾ। ਗਾਰੰਟੀ ਆ ਫੁੱਲ ਥਣਾ ਥੁਣਾ ਦੀ ਸਭ ਕੁਛ ਦੀ।
ਸਮਾਂ ਓਕੇ ਆ ਭਰਾ ਮੇਰੇ, ਓਕੇ ਆ।
ਓਕੇ ਜੀ, ਬਾਕੀ ਦਾ ਦੋ ਵੈੜਾਂ ਸੀ ਦੋਨੇ ਤੁਹਾਨੂੰ ਦਿਖਾਤੀਆਂ। ਨੰਬਰ ਬਾਈ ਦਾ ਸੱਤਰ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ, ਪਿੰਡ ਕਰਿਆੜ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਦੋ ਵੈੜਾਂ ਸੀ ਦੋਨੇ ਤੁਹਾਨੂੰ ਦਿਖਾਤੀਆਂ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।